ਪੰਜਾਬ ਸਰਕਾਰ ਤੇ ਕੀ ਸੱਚਮੁੱਚ ਦਿੱਲੀ ਦਾ ਕਬਜ਼ਾ ਹੋ ਚੁੱਕਾ ਜੀ, ਕਿ ਜਿਹੜੀ ਉਹ ਹਾਈ ਕਮਾਂਡ ਆ ਆਮ ਆਦਮੀ ਪਾਰਟੀ ਦੀ, ਉਹ ਹੁਣ ਪੰਜਾਬ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਚੁਣੇ ਹੋਏ ਸੀਐਮ ਨੇ, ਉਹਨਾਂ ਨੂੰ ਦਰਕਨਾਰ ਕਰਕੇ ਕੀ ਸਾਰਾ ਕੰਟਰੋਲ ਆਪਣੇ ਹੱਥ 'ਚ ਲੈ ਰਹੀ ਹੈ ਹੁਣ?
ਦੋ ਤਰੀਕੇ ਹੁੰਦੇ ਨੇ। ਇੱਕ ਤਰੀਕਾ ਹੁੰਦਾ ਕਿ ਤੁਸੀਂ ਮੁੱਖ ਮੰਤਰੀ ਨੂੰ ਹਟਾਤਾ, ਉਹਦੀ ਥਾਂ ਤੇ ਨਵੀਂ ਆਤਸ਼ੀ ਨੂੰ ਬਿਠਾਤਾ,
ਹੂੰ ਹੂੰ
ਸੋ ਉਹ ਵੀ ਤੁਸੀਂ ਹੋ ਬੈਠੇ ਹੋ, ਸੋ ਇਸ ਲਈ ਕੋਈ ਫਰਕ ਨਹੀਂ ਪੈਂਦਾ।
ਹੂੰ
ਇੱਕ ਤਰੀਕਾ ਤਾਂ ਇਹ ਆ।
ਹੂੰ
ਦੂਸਰਾ ਤਰੀਕਾ ਇਹ ਹੈ ਕਿ ਬੈਠੇ ਤੁਸੀਂ ਹੋ ਰਹੋ ਜਨਾਬ, ਤੁਹਾਨੂੰ ਨਹੀਂ ਛੇੜਦੇ, ਪਰ ਸਾਰੇ ਅਧਿਕਾਰ ਹੁਣ ਸਾਡੇ ਬੰਦਿਆਂ ਕੋਲ ਹੋਣਗੇ, ਤੁਹਾਡੇ ਬਸ ਨੇਮ ਪਲੇਟ ਲੱਗੀ ਹੋਏਗੀ ਤੇ ਤੁਹਾਡੇ ਕੋਲ ਸਿਰਫ ਭਾਸ਼ਣ ਵਿਭਾਗ ਹੋਏਗਾ ਕਿ ਜਾਓ ਤੇ ਭਾਸ਼ਣ ਕਰੋ।
ਜੀ,
ਸੋ ਕੀ ਇਸ ਸਥਿਤੀ 'ਚ ਆ ਗਈ ਹੈ ਪੰਜਾਬ ਸਰਕਾਰ? ਕਿ ਪੰਜਾਬ ਦੇ ਮੁਖੀ ਇਸ ਸਥਿਤੀ 'ਚ ਆ ਗਏ ਨੇ?
ਹੂੰ
ਆਪਾਂ ਕੱਲ ਇੱਕ ਵਿਭਵ ਕੁਮਾਰ ਦੀ ਗੱਲ ਕਰ ਰਹੇ ਸੀਗੇ
ਜੀ,
ਕਿ ਵਿਭਵ ਕੁਮਾਰ ਨੂੰ ਇੱਥੇ ਨਵੀਂ ਜੌਬ ਮਿਲ ਸਕਦੀ ਕਿਉਂਕਿ ਅਗਲਾ ਵਿਹਲਾ ਬੇਰੁਜ਼ਗਾਰ ਹੋ ਗਿਆ ਜੀ।
ਹੂੰ
ਹੁਣ ਪਹਿਲਾਂ ਤਾਂ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਸੀ, ਉਹਨਾਂ ਦਾ ਸਲਾਹਕਾਰ ਸੀ।
ਹੂੰ
ਹੁਣ ਕੇਜਰੀਵਾਲ ਜੀ ਤਾਂ ਮੁੱਖ ਮੰਤਰੀ ਹੈ ਨਹੀਂ, ਤੇ ਇਸ ਲਈ ਉਹਦੀ ਤਾਂ ਨੌਕਰੀ ਚਲੀ ਗਈ, ਤੇ ਇਸ ਲਈ ਉਹਨੇ ਕਿਸੇ ਦਾ ਕੰਮ ਲੱਭਣਾ ਸੀ, ਫਿਰ ਮੁੱਖ ਮੰਤਰੀ ਨਾਲ ਰਹਿਣਾ ਸੀ, ਉਰੇ ਭੇਜਤਾ।
ਜੀ, ਹੂੰ ਹੂੰ
ਹੁਣ ਆਤਸ਼ੀ ਨਾਲ ਪਤਾ ਨਹੀਂ ਕਿਉਂ ਨਹੀਂ ਲਾਇਆ, ਹੈਨਾ, ਕਿ ਜਾਂ ਤਾਂ ਆਤਸ਼ੀ ਨਾਲ ਆਪੇ ਹੁਣ ਸਲਾਹਕਾਰ ਲੱਗੇ ਨੇ, ਇਸ ਲਈ ਹੋਰ ਕਿਸੇ ਸਲਾਹਕਾਰ ਦੀ ਕੀ ਲੋੜ ਆ।
ਜੀ।
ਪਰ ਵਿਭਵ ਕੁਮਾਰ ਲਈ ਕਹਿੰਦੇ ਜੀ ਇੱਥੇ ਕਮਰੇ ਖਾਲੀ ਹੋ ਗਏ ਸੀਐਮ ਹਾਊਸ ਦੇ ਵਿੱਚ।
ਹੂੰ ਹੂੰ
ਪਹਿਲਾਂ ਤਾਂ ਆਪਾਂ ਦਫ਼ਤਰ ਦੀ ਉਹ ਗੱਲ ਕਰ ਰਹੇ ਸੀ ਪਿਛਲੇ ਦਿਨੀ ਕਿ ਓਂਕਾਰ ਗਿਆ ਜੀ, ਰਾਜਵੀਰ ਨੂੰ ਵੀ ਕਹਿਤਾ ਜੀ, ਹੈ ਨਾ, ਕਿ ਕਮਰੇ ਆਪਣੇ ਦਫ਼ਤਰ ਖਾਲੀ ਕਰੋ।
ਜੀ,
ਪਰ ਦਫ਼ਤਰਾਂ ਤੋਂ ਅੱਗੇ ਦੀ ਖਬਰ ਅੱਜ ਜਨਾਬ ਕਿ ਸੀਐਮ ਹਾਊਸ ਦੇ ਵਿੱਚ ਕੱਲਾ ਦਫ਼ਤਰ ਹੀ ਨਹੀਂ, ਰਹਿਣ ਟਿਕਾਣਾ, ਸਹਿਣ ਟਿਕਾਣਾ, ਸਾਰਾ ਕੁਝ, ਤਿੰਨ ਚਾਰ ਕਮਰੇ ਖਾਲੀ ਕਰਾ ਲਏ ਵਿਭਵ ਕੁਮਾਰ ਲਈ।
ਹੂੰ ਜੀ।
ਸੋ ਇਹ ਖਬਰਾਂ ਨਿਕਲ ਰਹੀਆਂ। ਚਲੋ ਆਪਾਂ ਕਹਿੰਦੇ ਆ ਜੀ ਇਹ ਚਰਚਾਵਾਂ ਹੀ ਸੀ, ਕੱਲ ਵੀ ਆਪਾਂ ਗੱਲ ਕੀਤੀ, ਅੱਜ ਵੀ ਗੱਲ ਕੀਤੀ, ਕਿ ਵਿਰੋਧੀ ਧਿਰ ਦਾ ਲੀਡਰ ਵੀ ਚਰਚਾਵਾਂ ਦੀ ਪ੍ਰੈਸ ਨੋਟ ਜਾਰੀ ਕਰੂਗਾ?
ਹੂੰ
ਵਿਰੋਧੀ ਧਿਰ ਦੇ ਮੁਖੀ ਪ੍ਰਤਾਪ ਸਿੰਘ ਬਾਜਵਾ ਨੇ ਅੱਜ ਪ੍ਰੈਸ ਨੋਟ ਜਾਰੀ ਕਰਕੇ ਕਿਹਾ ਕਿ ਮੈਨੂੰ ਫਿਕਰ ਹੈ ਕਿ ਸਾਡਾ ਮੁੱਖ ਮੰਤਰੀ ਕਠਪੁਤਲੀ ਬਣ ਕੇ ਨਾ ਰਹਿ ਜਾਵੇ, ਕਿਉਂਕਿ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਮੁੱਖ ਸਲਾਹਕਾਰ ਵਜੋਂ ਵਿਭਵ ਕੁਮਾਰ ਨੂੰ ਨਿਯੁਕਤ ਕਰ ਦਿੱਤਾ। ਉਹਨਾਂ ਨੇ ਇਹ ਸ਼ਬਦ ਵਰਤਿਆ।
ਹੂੰ
ਸਾਡੇ ਕੋਲ ਕੋਈ ਦਿੱਲੀ ਤੋਂ ਜਾਂ ਸਰਕਾਰ ਵੱਲੋਂ ਜਾਣਕਾਰੀ ਨਹੀਂ ਹੈ। ਮਤਲਬ ਸਾਰੀਆਂ ਪਾਰਟੀਆਂ ਇਹੋ ਜਿਹੀਆਂ ਹੋ ਗਈਆਂ, ਜਾਖੜ ਦੇ ਅਸਤੀਫੇ ਨੂੰ ਲੈ ਕੇ ਨਾ ਖੰਡਨ ਕਰਦੀਆਂ ਨਾ ਹਾਂ ਕਰਦੀਆਂ, ਹੈ ਨਾ।
ਜੀ,
ਉਸੇ ਤਰ੍ਹਾਂ ਆਮ ਆਦਮੀ ਪਾਰਟੀ ਵਾਲੇ ਓਂਕਾਰ ਸਿੰਘ ਹਟਾਇਆ ਤੇ ਆ ਗਿਆ ਉਹ ਗਿਆ, ਨਾ ਉਹਦੀ ਜਾਣਕਾਰੀ ਦਿੰਦੇ ਆ ਨਾ ਖੰਡਨ ਕਰਦੇ ਆ। ਤੇ ਹੁਣ ਵਿਭਵ ਕੁਮਾਰ ਦੀਆਂ 2 ਦਿਨ ਦੀਆਂ ਚਰਚਾਵਾਂ ਨੇ, ਨਾ ਉਹਦਾ ਖੰਡਨ ਕਰਦੇ ਨਾ ਹਾਮੀ ਭਰਦੇ ਨੇ, ਪਰ ਵਿਰੋਧੀ ਧਿਰ ਦਾ ਲੀਡਰ ਪ੍ਰੈਸ ਨੋਟ ਜਾਰੀ ਕਰਕੇ ਕਹਿ ਰਿਹਾ ਕਿ ਜੀ ਮੁੱਖ ਸਲਾਹਕਾਰ ਵਜੋਂ ਨਿਯੁਕਤੀ ਹੋ ਗਈ ਹੈ।
ਹੂੰ ਹੂੰ
ਕੀ ਉਹਨਾਂ ਨੇ ਵੀ ਚਰਚਾ ਨੂੰ ਇਹ ਹਵਾ ਦਿੱਤੀ ਹੈ ਜਾਂ ਉਹਨਾਂ ਕੋਲ ਵੀ ਕੋਈ ਜਾਣਕਾਰੀ ਆਈ ਹੈ?
ਜੀ।
ਸੋ ਇਸ ਲਈ ਇਹ ਗੱਲ ਜ਼ੋਰ ਫੜ ਗਈ ਹੈ। ਆਪਾਂ ਕੱਲ ਰਾਘਵ ਚੱਢਾ ਦੇ ਹਵਾਲੇ ਨਾਲ ਵੀ ਗੱਲ ਕਰ ਰਹੇ ਸੀ ਆਪਾਂ ਉਸ ਪ੍ਰਕਿਰਿਆ, ਪਰ ਸਵਾਲ ਇਹ ਹੈ ਕਿ ਕਈ ਧਿਰਾਂ ਸੋਚ ਰਹੀਆਂ ਕਿ ਨਹੀਂ ਮੁੱਖ ਮੰਤਰੀ ਸਾਹਿਬ ਰਿਐਕਟ ਕਰਨਗੇ।
ਹੂੰ
ਅੱਜ ਮੇਰੀ ਕਈਆਂ ਨਾਲ ਇਸ ਪਹਿਲੂ ਤੇ ਗੱਲ ਹੋਈ, ਉਹ ਕਹਿੰਦੇ ਵੀ ਨਹੀਂ ਬਈ ਜਿਵੇਂ ਉਹਨਾਂ ਨੇ ਮਤਲਬ ਦਿੱਲੀ 'ਚ ਜੋ ਵਿਵਹਾਰ ਹੋਇਆ ਉਹ ਤੋਂ ਬਾਅਦ ਹਰਿਆਣੇ ਨਾ ਜਾ ਕੇ ਜਿਹੜਾ ਰੋਸਾ ਪ੍ਰਗਟਾਇਆ, ਕਹਿੰਦੇ ਉਹ ਇੱਥੇ ਹੁਣ ਉਹ ਰਿਐਕਟ ਕਰਨਗੇ।
ਹੂੰ
ਪਰ ਸਵਾਲ ਇਹ ਹੈ ਕਿ ਕੀ ਉਹਨਾਂ ਨੇ ਛੋਟੇਪੁਰ ਦੇ ਵੇਲੇ ਰਿਐਕਟ ਕੀਤਾ ਸੀ?
ਕੀ ਉਹਨਾਂ ਨੇ HS ਫੂਲਕਾ ਦੇ ਸਮੇਂ, ਧਰਮਵੀਰ ਗਾਂਧੀ ਸਮੇਂ, ਖਹਿਰਾ ਸਮੇਂ ਰਿਐਕਟ ਕੀਤਾ ਸੀ?
ਜੀ।
ਜਦੋਂ ਪੰਜਾਬ ਦੀਆਂ ਰਾਜ ਸਭਾ ਸੀਟਾਂ ਵੇਚੀਆਂ ਗਈਆਂ ਤਾਂ ਰਿਐਕਟ ਕੀਤਾ ਸੀ? ਜਦੋਂ ਪੰਜਾਬ ਦੇ ਰਾਜ ਸਭਾ ਦੇ ਨੁਮਾਇੰਦੇ ਦਿੱਲੀ ਵਾਲੇ ਸੰਦੀਪ ਪਾਠਕ, ਰਾਘਵ ਚੱਢਾ ਲਾਏ ਗਏ ਤਦ ਰਿਐਕਟ ਕੀਤਾ ਸੀ?
ਹੂੰ।
ਕਹਿੰਦੇ ਹਾਂ ਕੀਤਾ ਸੀ ਜੀ, ਉਸ ਸਮੇਂ ਰਿਐਕਟ ਕੀਤਾ ਸੀ ਜਦੋਂ ਭਗਵੰਤ ਮਾਨ ਦੇ ਬਰਾਬਰ ਕੁਰਸੀ ਉਡਾਈ ਜਾ ਰਹੀ ਸੀ ਰਾਘਵ ਚੱਢਾ ਦੀ।
ਜੀ।
ਕਹਿੰਦੇ ਉਸ ਸਮੇਂ ਰਿਐਕਟ ਕੀਤਾ ਸੀ ਜਦੋਂ ਚੇਅਰਮੈਨੀ ਵਾਲੀ, ਆਪਾਂ ਕੱਲ ਵਿਸਤਾਰ ਤੋਂ ਗੱਲ ਕਰ ਚੁੱਕੇ ਹਾਂ, ਮੈਂ ਦੁਬਾਰਾ ਨਹੀਂ, ਜਿਨ੍ਹਾਂ ਨੇ ਸੁਣਨਾ ਪਿੱਛੇ ਜਾ ਕੇ ਸੁਣ ਸਕਦੇ ਹੋ ਸਾਰੀ ਕਹਾਣੀ।
ਹੂੰ ਹੂੰ ਜੀ।
ਪਰ ਹੁਣ ਅੱਜ ਦੀ ਤਰੀਕ ਦੇ ਵਿੱਚ 2.5 ਸਾਲਾਂ ਬਾਅਦ ਜਦੋਂ ਅਰਵਿੰਦ ਕੇਜਰੀਵਾਲ ਦੇ ਨਾਲ ਰਿਸ਼ਤੇ ਸੁਖਾਵੇਂ ਨਹੀਂ, ਜਿਹੜੇ ਅਰਵਿੰਦ ਕੇਜਰੀਵਾਲ ਛਿੱਕ ਵੀ ਭਗਵੰਤ ਮਾਨ ਨੂੰ ਨਾਲ ਲੈ ਕੇ ਮਾਰਦੇ ਸੀ, ਹਰ ਜਹਾਜ਼ ਦਾ ਝੂਟਾ ਸਾਡੇ ਵਾਲਾ ਹੀ ਲੈਂਦੇ ਸੀ, ਪੰਜਾਬ ਦਾ ਹੀ ਤੇਲ, ਪੰਜਾਬ ਦਾ ਹੀ ਮੁੱਖ ਮੰਤਰੀ, ਪੰਜਾਬ ਦਾ ਹੀ ਚੌਪਰ, ਉਹ ਹਰਿਆਣੇ 'ਚ ਇਕੱਲੇ ਹੀ ਆਤਸ਼ੀ ਦੇ ਨਾਲ ਹੀ ਰੋਡ ਸ਼ੋਅ ਕਰਕੇ ਚਲੇ ਗਏ। ਹੁਣ ਭਗਵੰਤ ਮਾਨ ਨਾ ਕਿਸੇ ਜੀਪ ਤੇ ਚੜਿਆ ਤੇ ਨਾ ਭਗਵੰਤ ਮਾਨ ਕਿਸੇ ਮੁਹੱਲੇ 'ਚ ਗਿਆ ਉਸ ਦਿਨ ਦਾ।
ਹੂੰ
ਸੋ ਇਹਦਾ ਮਤਲਬ ਰਿਸ਼ਤੇ ਸੁਖਾਵੇਂ ਨਹੀਂ ਹੈ। ਉਹਦੇ ਮੋਹਰ ਉਸ ਦਿਨ ਵੀ ਲੱਗੀ ਜਦੋਂ ਭਗਵੰਤ ਮਾਨ ਹਸਪਤਾਲ 'ਚ ਜੇਰੇ ਇਲਾਜ ਸੀ, ਸੰਦੀਪ ਪਾਠਕ ਜਾ ਕੇ ਮੁੜਿਆ ਆ, ਕੇਜਰੀਵਾਲ ਚੰਡੀਗੜ੍ਹ 'ਚ ਰਹਿ ਕੇ ਵਾਪਸ ਚਲਾ ਗਿਆ ਪਰ ਖਬਰ ਲੈਣ ਨਹੀਂ ਗਿਆ।
ਜੀ।
ਸੋ ਉਸ ਸਮੇਂ ਕੀ ਭਗਵੰਤ ਮਾਨ ਇਹ ਰਿਐਕਸ਼ਨ ਦਾ ਨਾਮ ਰੱਖਦੇ ਨੇ ਕਿ ਉਹ ਕਹਿਣ ਠੀਕ ਹੈ ਜੀ, ਆ ਵਿਭਵ ਕੁਮਾਰ ਨੂੰ ਕਮਰੇ ਕਾਹਨੂੰ ਦੇਣੇ ਆ, ਸਾਰੇ ਹੀ ਦੇ ਦਿਓ, ਮੈਂ ਚੱਲਿਆ।
ਹੂੰ।
ਦਰਸ਼ਕਾਂ ਨੂੰ ਚੇਤੇ ਹੋਣਾ, ਸਰੋਤਿਆਂ ਨੂੰ ਚੇਤੇ ਹੋਣਾ ਕਿ ਚੰਦ ਦਿਨ ਪਹਿਲਾਂ ਹੀ ਆਪਾਂ ਕਾਰਜਕਾਰੀ ਮੁੱਖ ਮੰਤਰੀ ਦੀ ਗੱਲ ਕਰ ਰਹੇ ਸੀ
ਜੀ ਜੀ।
ਤੇ ਆਪਾਂ ਇਹ ਵੀ ਗੱਲ ਕਰ ਰਹੇ ਸੀ ਕਿ ਸੰਵਿਧਾਨਕ ਤੌਰ ਤੇ ਕਾਰਜਕਾਰੀ ਮੁੱਖ ਮੰਤਰੀ ਦਾ ਕੋਈ ਅਹੁਦਾ ਨਹੀਂ ਹੁੰਦਾ,
ਹੂੰ ਹੂੰ।
ਪਰ ਉਸ ਦਿਨ ਤੱਕ ਚਰਚਾ ਇਹ ਸੀ ਕਿ ਪੰਜਾਬ ਦੇ ਕਿਸੇ MLA ਚੋਂ ਹੀ ਕਾਰਜਕਾਰੀ ਲਾਉਣ ਬਾਰੇ ਸੋਚਿਆ ਜਾ ਰਿਹਾ।
ਜੀ।
ਪਰ ਕੀ ਉਹ ਕਾਰਜਕਾਰੀ ਮੁੱਖ ਮੰਤਰੀ ਵਿਭਵ ਕੁਮਾਰ ਹੈ?
ਹੂੰ।
ਕਿ ਉਹ ਕਾਗਜ਼ੀ ਪੱਤਰੀ ਤੌਰ ਤੇ ਉਹ ਮੁੱਖ ਸਲਾਹਕਾਰ ਹੋਊਗਾ, ਪਰ ਸਾਰਾ ਕੁਝ ਪਾਸ ਆਊਟ ਉਹਦੇ ਕੋਲ ਹੋ ਕੇ ਜਾਣਾ।
ਜੀ।
ਸੋ ਕਮਰੇ ਖਾਲੀ ਹੋਣਾ ਦਿੱਲੀ ਟੀਮ ਲਈ, ਔਰ ਰਾਘਵ ਚੱਢਾ ਦੀ ਕੋਠੀ 'ਚ ਗਹਿਮਾ ਗਹਿਮੀ ਹੋਣਾ, ਔਰ ਸੰਦੀਪ ਪਾਠਕ ਨੂੰ MLA ਦਾ ਅਧਿਕਾਰ ਦੇ ਦੇਣਾ, ਔਰ ਪੰਜਾਬ ਦੇ ਕੈਬਨਿਟ ਮੰਤਰੀਆਂ ਦੀ ਬੈਠਕ ਕੇਜਰੀਵਾਲ ਵੱਲੋਂ ਕਰਨਾ ਤੇ ਅਫਸਰਾਂ ਅਧਿਕਾਰੀਆਂ ਨੂੰ ਫਿਰ ਕਹਿਣਾ ਕਿ ਚੌਂਕੀ ਰਾਘਵ ਚੱਢਾ ਕੋਲ ਭਰਿਓ, ਤੇ ਇਹ ਸਾਰਾ ਕੁਝ ਕੰਟਰੋਲ ਨਹੀਂ ਤਾਂ ਕਬਜ਼ਾ ਨਹੀਂ ਤਾਂ ਜਨਾਬ ਹੋਰ ਕੀ ਹੈ?
ਹੂੰ।
ਫਿਰ ਮੈਨੂੰ ਇਹਦਾ ਨਾਂ ਤੁਸੀਂ ਦੱਸ ਦਿਓ ਕੀ ਹੈ। ਪੰਜਾਬ ਸਰਕਾਰ ਤੇ ਕੇਜਰੀਵਾਲ ਦੀ ਟੀਮ ਦਾ ਕਬਜ਼ਾ ਹੋ ਗਿਆ।
ਹੂੰ
ਕੇਜਰੀਵਾਲ ਦਿੱਲੀ ਤੋਂ ਫਿਲਹਾਲ ਮਤਲਬ ਕਿ ਵਿਹਲੇ ਹੀ ਨੇ ਇੱਕ ਤਰ੍ਹਾਂ ਨਾਲ, ਮੁੱਖ ਮੰਤਰੀ ਤਾਂ ਹੈ ਨਹੀਂ ਗੇ, ਹਾਂ ਪਰ ਚੋਣ ਵਾਲੇ ਦਿਨਾਂ 'ਚ ਅਗਲੇ ਦਿਨਾਂ 'ਚ ਸਰਗਰਮ ਹੋਣਗੇ।
ਹੂੰ
ਉਸ ਸਮੇਂ ਆ ਜਦੋਂ ਦਿੱਲੀ ਨੂੰ ਜਾਣਗੇ ਫਿਰ ਭਗਵੰਤ ਮਾਨ ਕਿੰਨੇ ਕੁ ਦੁਬਾਰਾ ਖੰਭ ਖਿਲਾਰ ਸਕਦੇ ਆ ਤਦ ਪਤਾ ਲੱਗੂ। ਫਿਲਹਾਲ ਤਾਂ ਇਹ ਮਹਿਸੂਸ ਕੀਤਾ ਜਾ ਰਿਹਾ ਜਿਨ੍ਹਾਂ ਨੇ ਕਬੂਤਰ ਪਾਲੇ ਹੁੰਦੇ ਨਾ, ਉਹ ਚਿੱਟੇ ਕਬੂਤਰ, ਚੀਨੇ ਕਬੂਤਰ ਜਿਨ੍ਹਾਂ ਨੂੰ ਕਹਿੰਦੇ ਆ, ਹੈਨਾ, ਜਿਹੜੇ ਤਾਂ ਬੜੀ ਉਡਾਰੀ ਮਾਰਦੇ ਆ, ਉਹਨਾਂ ਲਈ ਤਾਂ ਬੜਾ ਸਾਰਾ ਖੰਭਾ ਖੁੰਭਾ ਲਾ ਲੈਂਦੇ ਆ।
ਹੂੰ। ਜੀ।
ਅੱਗੇ ਤਾਂ ਚਲੋ ਘਰਾਂ 'ਚ ਟੈਲੀਵਿਜ਼ਨ ਵਾਲੇ ਉਹ ਲੱਗੇ ਹੁੰਦੇ ਸੀਗੇ ਉੱਪਰ ਕਿ ਹਾਂ ਉਹਦੇ ਉੱਪਰ ਆ ਕੇ ਬੈਠ ਜਾਂਦੇ ਆ, ਹੈਨਾ।
ਹੂੰ
ਪਰ ਜਿਹੜਿਆਂ ਨੂੰ ਡਰ ਹੁੰਦਾ ਕਿ ਉੱਡ ਜਾਣਗੇ, ਉਹਨਾਂ ਦੇ ਖੰਭਾਂ ਨੂੰ ਨਾ ਰਬੜਾਂ ਪਾ ਕੇ ਰੱਖਦੇ ਆ। ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਖੰਭਾਂ ਨੂੰ ਰਬੜਾਂ ਤਾਂ ਨਹੀਂ ਪਾਤੀਆਂ ਕੇਜਰੀਵਾਲ ਉਹਨਾਂ ਨੇ?
ਹੂੰ
ਇਹ ਵੱਡਾ ਸਵਾਲ ਬਣ ਗਿਆ।
ਹੂੰ। ਤੇ ਦੀਪਕ ਜੀ, ਜੇ ਅਰਵਿੰਦ ਕੇਜਰੀਵਾਲ ਵਾਲੇ ਟੌਪਿਕ ਤੇ ਹੀ ਰਹੀਏ, ਹੁਣ ਜਦੋਂ ਦਾ ਉਹਨਾਂ ਨੇ ਦਿੱਲੀ ਦੇ ਸੀਐਮ ਵਾਲੇ ਅਹੁਦੇ ਤੋਂ ਅਸਤੀਫਾ ਦਿੱਤਾ, ਜਿਹੜਾ ਘਰ ਆ ਉਹਨਾਂ ਦਾ ਉੱਥੇ ਸ਼ੀਸ਼ ਮਹਿਲ, ਉਹ ਵੀ ਛੱਡਣਾ ਪੈਣਾ। ਉਹ ਹੁਣ ਛੱਡ ਕੇ ਇਹ ਵੀ ਖਬਰਾਂ ਆ ਰਹੀਆਂ ਸੀ ਵੀ ਕਈ ਜਿਹੜੇ ਆਮ ਆਦਮੀ ਪਾਰਟੀ ਦੇ ਐਮਪੀ ਨੇ, ਐਮਐਲਏ ਨੇ, ਉਹਨਾਂ ਨੇ ਆਪਣੀ ਜਿਹੜੀ ਸਰਕਾਰੀ ਰਿਹਾਇਸ਼ਾਂ ਉਹ ਆਫਰ ਕੀਤੀਆਂ ਅਰਵਿੰਦ ਕੇਜਰੀਵਾਲ ਵਾਸਤੇ, ਪਰ ਅਰਵਿੰਦ ਕੇਜਰੀਵਾਲ ਕੀ ਹੁਣ ਅਸ਼ੋਕ ਮਿੱਤਲ ਦੇ ਘਰ ਦੇ ਵਿੱਚ ਸ਼ਿਫਟ ਹੋ ਰਹੇ ਨੇ? ਅਸ਼ੋਕ ਮਿੱਤਲ ਜਿਹੜੇ ਹੋ ਗਏ ਨੇ Lovely University ਵਾਲਿਆਂ ਦੇ।
ਹੋ ਗਏ ਹੋ ਗਏ, ਹੋ ਗਏ ਜਨਾਬ।
ਹਾਂ,
ਇਹ ਕਮਾਲ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਹੋਵੇ, ਉਹਨੂੰ ਦਿੱਲੀ 'ਚ ਕੋਈ ਆਮ ਬੰਦਾ ਮਿਲਿਆ ਹੀ ਨਹੀਂ ਰਹਿਣ ਲਈ।
ਹੂੰ
ਜਿਹੜੇ ਅਰਵਿੰਦ ਕੇਜਰੀਵਾਲ ਬਾਹਰ ਝੱਗਾ ਕੱਢ ਕੇ, ਚੱਪਲ ਪਾ ਕੇ, ਪੌੜੀ ਲੱਕੜ ਦੀ ਲਾ ਕੇ ਖੰਭੇ ਤੇ ਚੜ੍ਹਦੇ ਸੀ, ਹੈ ਉਹ ਕੇਜਰੀਵਾਲ ਬਿਲਕੁਲ ਮਫਲਰ ਹੈ ਨਾ, ਖੰਗਣਾ ਵੀ ਬੜਾ ਮਸ਼ਹੂਰ ਸੀ ਮਫਲਰ ਦੇ ਨਾਲ ਨਾਲ, ਹੈ ਨਾ।
ਮਫਲਰ, ਹੂੰ
ਸੋ ਉਹ ਅਰਵਿੰਦ ਕੇਜਰੀਵਾਲ ਜਿਹੜੇ ਵੈਗਨਰ ਕਾਰ 'ਚ ਚੱਲਦੇ ਸੀ, ਰੋਟੀ ਵਾਲਾ ਡੱਬਾ ਘਰੋਂ ਸੁਨੀਤਾ ਕੇਜਰੀਵਾਲ ਦਾ ਲਿਆਂਦਾ ਵਾ ਖੋਲਦੇ ਸੀ ਤੇ ਉਹਦੀ ਵੀਡੀਓ ਬਣਾ ਕੇ ਬਕਾਇਦਾ ਚਲਾਉਂਦੇ ਸੀ ਕਿ ਦੇਖੋ ਮੈਂ ਤਾਂ ਆਮ ਬੰਦਾ, ਇਹੋ ਜਿਹਾ ਹੀ ਰਹੂੰਗਾ।
ਹੂੰ
ਤੇ ਉਹ ਬੰਦਾ ਸ਼ੀਸ਼ ਮਹਿਲ 'ਚ ਰਹਿਣ ਲੱਗਾ। ਉਹਦੇ ਪਰ ਵੀ 45 ਕਰੋੜ ਦੇ ਖਰਚਿਆਂ ਦਾ ਹਿਸਾਬ ਕਿਤਾਬ ਅਜੇ ਰਹਿੰਦਾ ਕਿ ਰੈਨੋਵੇਸ਼ਨ ਦੀ ਇੰਨੇ ਕਿਵੇਂ ਖਰਚ ਤੇ।
ਹੂੰ
ਪਰ ਅੱਜ ਦੀ ਤਰੀਕ ਦੇ ਵਿੱਚ ਅਰਵਿੰਦ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ ਨਹੀਂ ਹੈਗੇ।
ਜੀ।
ਤੇ ਅਰਵਿੰਦ ਕੇਜਰੀਵਾਲ ਇਸ ਮੌਕੇ ਦਿੱਲੀ ਦੀ ਵਿਧਾਨ ਸਭਾ ਦੇ ਇੱਕ ਮੈਂਬਰ ਨੇ, ਮਤਲਬ ਐਮਐਲਏ ਨੇ।
ਹੂੰ ਹੂੰ
ਤੇ ਫਿਰ ਦਿੱਲੀ ਦੇ ਜਿੱਥੇ ਐਮਐਲਏ ਰਹਿੰਦੇ ਨੇ, ਕੇਜਰੀਵਾਲ ਨੇ ਉੱਥੇ ਹੀ ਰਹਿਣਾ ਚਾਹੀਦਾ ਨਾ।
ਜੀ।
ਵਿਜੇ ਜੀ, ਪੰਜਾਬ ਦੇ ਵਿੱਚ ਐਮਐਲਏਆਂ ਨੂੰ ਫਲੈਟ ਮਿਲਦੇ ਨੇ, ਪੰਜਾਬ 'ਚ ਸਰਕਾਰ ਦੇ ਨੇੜੇ ਤੇੜੇ ਤਾਂ ਕੋਠੀਆਂ ਵੀ ਮਿਲ ਜਾਂਦੀਆਂ ਨੇ, ਮੰਤਰੀਆਂ ਨੂੰ ਕੋਠੀਆਂ ਪੱਕੀਆਂ ਨੇ, ਮੁੱਖ ਮੰਤਰੀ ਲਈ ਕੋਠੀ ਪੱਕੀ ਹੈ, ਕਿਆ ਮੁੱਖ ਮੰਤਰੀ ਦੀ ਕੋਠੀ ਹੈ, ਇੱਥੇ ਮੁੱਖ ਮੰਤਰੀ ਰਹਿੰਦਾ।
ਹੂੰ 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 ਜੀ।
ਦਿੱਲੀ ਦੇ ਵਿੱਚ ਅਜਿਹਾ ਕੋਈ ਚਲਣ ਨਹੀਂ ਹੈ।
ਹੂੰ ਹੂੰ
ਦਿੱਲੀ 'ਚ ਐਮਐਲਏਆਂ ਲਈ ਕੋਈ ਫਲੈਟ, ਕੋਈ ਕੋਠੀਆਂ, ਕੋਈ ਬੰਗਲੇ ਨਹੀਂ ਹੈਗੇ ਅਲਾਟ ਹੁੰਦੇ।
ਹੂੰ
ਦਿੱਲੀ ਦੇ ਵਿੱਚ ਮੰਤਰੀਆਂ ਨੂੰ ਥਾਂ ਮਿਲ ਸਕਦੀ ਹੈ, ਮੁੱਖ ਮੰਤਰੀ ਚਾਹਵੇ ਤਾਂ ਉਹਨੂੰ ਕੋਈ ਕੋਠੀ ਮਿਲ ਸਕਦੀ ਹੈ, ਪਰ ਕੋਈ ਤੈਅ ਨਹੀਂਗਾ ਕਿ ਇਸੇ 'ਚ ਆ ਕੇ ਰਹਿਣਾ।
ਹੂੰ
ਇਸ ਤੋਂ ਪਹਿਲਾਂ ਆਪਾਂ ਇੱਕ ਦਿਨ ਗੱਲ ਕਰ ਚੁੱਕੇ ਹਾਂ, ਸੁਸ਼ਮਾ ਸਵਰਾਜ ਕਿੱਥੇ ਰਹੇ ਤੇ ਖੁਰਾਣਾ ਹੋਰੀ ਕਿੱਥੇ ਰਹੇ ਤੇ ਹੈ ਨਾ ਵਰਮਾ ਹੋਰੀ ਕਿੱਥੇ ਰਹੇ, ਤੇ ਉਹ ਸਾਰੀ ਆਪਾਂ ਗੱਲ ਕੀਤੀ ਆ, ਹੈ ਨਾ।
ਜੀ।
ਜਾਂ ਮਤਲਬ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਖੁਦ ਆਪਣੀ ਮਰਜ਼ੀ ਦਾ ਇਹ ਘਰ ਚੁਣਿਆ ਸੀ।
ਹੂੰ
ਜਿਹੜਾ ਮਤਲਬ ਕਿ ਇਹਨਾਂ ਦਾ ਘਰ ਸੀਗਾ ਉਹ ਅਹਿਮ ਰੋਡ ਜਿਹੜਾ ਲੋਟੀਅਸ ਦਿੱਲੀ ਦੇ ਵਿੱਚ ਫਿਰੋਜ਼ਸ਼ਾਹ ਰੋਡ ਦੇ ਉੱਤੇ ਬੰਗਲਾ ਨੰਬਰ 5 ਚ ਹੁਣ ਜਨਾਬ ਸ਼ਿਫਟ ਹੋਏ ਨੇ।
ਹੂੰ ਹੂੰ
ਸੋ ਇਹ ਸ਼ੀਸ਼ ਮਹਿਲ ਚੋਂ ਨਿਕਲ ਕੇ ਬੰਗਲੇ 'ਚ ਗਏ ਨੇ, ਕਿਸੇ ਘਰ, ਮਕਾਨ, ਕੋਠੀ 'ਚ ਨਹੀਂ ਗਏ।
ਹੂੰ
ਮਤਲਬ ਇਹਦਾ ਮਤਲਬ ਆਮ ਤਾਂ ਨਹੀਂ ਹੈਗੇ।
ਜੀ।
ਫਿਰ ਦੂਜੀ ਗੱਲ, ਇਹ ਗੱਲ ਤੁਹਾਡੀ ਦਰੁਸਤ ਹੈ ਕਿ ਬਿਲਕੁਲ ਜੀ ਉਹ Lovely University ਦੇ ਜਿਹੜੇ ਮਾਲਕ ਨੇ ਅਸ਼ੋਕ ਮਿੱਤਲ, ਉਹਨਾਂ ਨੂੰ ਸਰਕਾਰੀ ਬੰਗਲਾ ਬਤੌਰ ਰਾਜ ਸਭਾ ਮੈਂਬਰ ਹੋਣ ਕਰਕੇ, ਲੋਕ ਸਭਾ ਭਾਰਤ ਦੀ ਸੰਸਦ ਦੇ ਮੈਂਬਰ ਹੋਣ ਕਰਕੇ ਅਲਾਟ ਹੋਇਆ।
ਹੂੰ ਹੂੰ
ਤੇ ਇੱਕ ਮੈਂਬਰ ਨੂੰ ਅਲਾਟ ਹੋਏ ਹੋਏ, ਸੰਸਦ ਮੈਂਬਰ ਨੂੰ ਅਲਾਟ ਹੋਏ ਘਰ ਦੇ ਵਿੱਚ ਕੋਈ ਐਮਐਲਏ ਆ ਕੇ ਰਹਿ ਲਵੇ ਕਿ ਉਹਨਾਂ ਨੇ ਅੱਗੇ ਪਹਾੜੇ ਤੇ ਚੜਾਤਾ। ਉਹ ਕਹਿੰਦੇ ਨਹੀਂ ਜੀ, ਮੈਂ ਤਾਂ ਮਹਿਮਾਨ ਨਵਾਜ਼ੀ ਕਰ ਰਿਹਾ, ਮੈਂ ਤਾਂ ਮਹਿਮਾਨ ਦੇ ਤੌਰ ਤੇ ਉਹਨਾਂ ਨੂੰ ਰੱਖਿਆ, ਗੈਸਟ ਨੇ ਮੇਰੇ ਉਹ।
ਹੂੰ ਹੂੰ
ਤੇ ਅਰਵਿੰਦ ਕੇਜਰੀਵਾਲ, ਉਹਨਾਂ ਦੀ ਧਰਮ ਪਤਨੀ, ਮਾਤਾ ਪਿਤਾ ਤੇ ਦੋਏ ਜਵਾਕ ਅੱਜ ਉਸ ਮਕਾਨ ਦੇ ਵਿੱਚ ਸ਼ਿਫਟ ਹੋ ਗਏ ਨੇ।
ਹੂੰ
ਸੋ ਮਨੀਸ਼ ਸਿਸੋਦੀਆ ਵੀ ਉਸੇ ਪੈੜ 'ਚ ਪੈਰ ਧਰ ਰਹੇ ਨੇ, ਉਹਨਾਂ ਨੇ ਵੀ ਸਮਾਨ ਸਮੂਨ ਬੰਨ੍ਹ ਲਿਆ ਤੇ ਉਹ ਹਰਭਜਨ ਭੱਜੀ ਦੇ ਬੰਗਲੇ 'ਚ ਸ਼ਿਫਟ ਹੋ ਰਹੇ ਨੇ ਜਨਾਬ।
ਅੱਛਾ ਜੀ।
ਸੋ ਇਹ ਸਾਰੀ ਪ੍ਰਕਿਰਿਆ ਮਤਲਬ ਕਿ ਆਪਣੇ ਆਪ ਦਰਸਾਉਂਦੀ ਹੈ ਕਿ ਤੁਸੀਂ ਹੁਣ ਆਮ ਨਹੀਂ ਹੈਗੇ, ਖਾਸ ਹੈਗੇ। ਸੋ ਇਸ ਵਿਵਹਾਰ ਨੇ ਇੱਕ ਨਵਾਂ ਪਹਿਲੂ ਛੇੜ ਦਿੱਤਾ ਹੈ। ਦਿੱਲੀ ਦੇ ਵਿੱਚ ਐਮਐਲਏਆਂ ਨੂੰ ਚੰਗੇ ਖਾਸੇ ਭੱਤੇ ਮਿਲਦੇ ਆ ਜਨਾਬ ਰਿਹਾਇਸ਼ੀ ਖੇਤਰ ਦੇ। ਸੋ ਕੀ ਅਰਵਿੰਦ ਕੇਜਰੀਵਾਲ ਜੇ ਮਹਿਮਾਨ ਬਣ ਕੇ ਜਾ ਰਹੇ ਨੇ, ਫਿਰ ਉਹ ਭੱਤੇ ਛੱਡਣਗੇ ਕਿ ਆਹ ਭੱਤੇ ਨਹੀਂ ਮੈਨੂੰ ਚਾਹੀਦੇ ਜੀ, ਮੈਂ ਤਾਂ ਹੁਣ ਮਤਲਬ ਕਿ ਇੱਧਰ ਗੈਸਟ ਬਣ ਕੇ ਰਹਿ ਰਿਹਾ, ਮੇਰੇ ਤਾਂ ਰੋਟੀ ਪਾਣੀ ਵੀ ਇੱਧਰੋਂ ਚੱਲਦੀ ਹੈ ਜੀ, ਮੈਨੂੰ ਤਾਂ ਕੁਝ ਨਹੀਂ ਚਾਹੀਦਾ। ਸੋ ਇਹ ਆਪਣੇ ਆਪ ਸਵਾਲ ਹੈ। ਹਾਂ, ਹੋ ਸਕਦਾ ਅਸ਼ੋਕ ਮਿੱਤਲ ਚਿੱਠੀ ਦੇ ਦੇਣ ਸੰਸਦ ਦੇ ਸਪੀਕਰ ਨੂੰ ਕਿ ਜਨਾਬ ਮੇਰੇ ਘਰੇ ਸਿਲੰਡਰ ਵੱਧ ਚਾਹੀਦੇ ਨੇ, ਹੁਣ ਖਰਚਾ ਵੱਧ ਗਿਆ, 4 ਬੰਦੇ ਹੋਰ ਆ ਗਏ, ਹੈਨਾ, ਕਿਉਂਕਿ ਸਾਰੇ ਆਮ ਆਦਮੀ ਦੇ ਨੇ ਨਾ ਇਹ ਪਰ ਸਵਾਲ ਇਹ ਵੀ ਹੈ ਕਿ ਅਰਵਿੰਦ ਕੇਜਰੀਵਾਲ ਐਮਐਲਏ ਨੇ ਔਰ ਬਿਲਕੁਲ ਉਹਨਾਂ ਕੋਲ ਕਈ ਸਧਾਰਨ ਐਮਐਲਏ ਹੈਗੇ ਨੇ ਦਿੱਲੀ ਚ ਆਮ ਆਦਮੀ ਪਾਰਟੀ ਦੇ, ਕਿਸੇ ਦੇ ਉਹਨਾਂ ਦੇ ਘਰੇ ਜਾ ਕੇ ਰਹਿੰਦੇ ਜੇ ਸੱਚਮੁੱਚ ਆਮ ਸੀ।
ਜੀ।
ਅਸ਼ੋਕ ਮਿੱਤਲ ਦਾ ਹੀ ਬੰਗਲਾ ਕਿਉਂ ਚੁਣਿਆ, ਇਹ ਸਵਾਲ ਹੈ।
ਦੀਪਕ ਜੀ, ਜਿਹੜੀਆਂ ਪੰਚਾਇਤੀ ਚੋਣਾਂ ਹੋਣੀਆਂ ਨੇ 15 ਤਰੀਕ ਨੂੰ ਤੇ ਉਹਦੀ ਨਾਮਜ਼ਦਗੀ ਦੀ ਪ੍ਰਕਿਰਿਆ ਚੱਲਦੀ ਪਈ ਸੀ, ਉਹ ਹੁਣ ਕੰਮ ਨਿਬੜ ਚੁੱਕਾ ਤੇ ਠੀਕ ਠਾਕ ਹੀ ਹੋ ਗਿਆ, ਕਿਤੇ ਕੋਈ ਕਿਸੇ ਤਰ੍ਹਾਂ ਦੀ ਕੋਈ ਗੜਬੜ ਜਾਂ ਕੋਈ ਖਿਲਾਰੇ ਦੀ ਖਬਰ ਤੇ ਨਹੀਂ ਸਾਹਮਣੇ ਆਈ?
ਖੂਬ ਖਿਲਾਰਾ ਜਨਾਬ ਗੋਲੀਆਂ ਤੱਕ ਚੱਲੀਆਂ ਮੌਕੇ ਤੇ ਹੋ ਸਕਦਾ।
ਪਿਆ। ਯਾ ਯੈਸ ਯੈਸ ਯੈਸ, ਹਾਂ ਹਾਂ, ਯਾ ਯੈਸ, ਠੀਕ ਹੈ, ਠੀਕ ਹੈ, ਬਿਲਕੁਲ ਆਪਾਂ ਗੱਲ ਵੀ ਕੀਤੀ ਸੀ ਇੱਕ ਦਿਨ। Yeah, you are right, yeah.
ਪੰਚਾਇਤੀ ਚੋਣਾਂ ਹੋਣ, ਪਿੰਡਾਂ ਦੀਆਂ ਚੋਣਾਂ ਹੋਣ, ਨਾਮਜ਼ਦਗੀਆਂ ਦਾ ਆਖਰੀ ਦਿਨ ਹੋਵੇ, ਮਤਲਬ ਕਈਆਂ ਦੇ ਕਾਗਜ਼ ਜਿਵੇਂ ਫਿਲਮਾਂ 'ਚ ਹੁੰਦਾ ਨਾ ਕਿ ਅਦਾਲਤ ਮੇਂ ਜੇ ਡਾਕੂਮੈਂਟ ਪਹੁੰਚਣਾ ਨਹੀਂ ਚਾਹੀਏ, ਜਨਾਬ ਕਈਆਂ ਦੇ ਸਕੂਟਰ ਤੋਂ ਖੋਹ ਕੇ ਰਾਹ 'ਚ ਕਾਗਜ਼ ਫਾੜਤੇ ਵਿਰੋਧੀਆਂ ਨੇ।
ਹਾਂ, ਅੱਛਾ।
ਇਹ ਪ੍ਰਕਿਰਿਆ ਪੰਜਾਬ 'ਚ ਹੋਈ ਹੈ। ਕਈਆਂ ਦੇ ਉੱਥੇ ਅਫਸਰ ਦੇ ਸਾਹਮਣੇ ਕਾਗਜ਼ ਭਰਦੇ ਭੁਰਦੇ ਖਿੱਚ ਧੂਚ ਫਾੜਤੇ, ਕਈਆਂ ਦੇ ਕਾਗਜ਼ ਅਫਸਰਾਂ ਨੇ ਰੋਲ ਤੇ ਲੱਭੇ ਨਹੀਂ ਹੈ, ਕਈਆਂ ਨੂੰ ਅਖੀਰ ਤੱਕ ਐਨਓਸੀ ਨਹੀਂ ਮਿਲੀਆਂ। ਮਤਲਬ ਤਕਰਾਰ, ਬਹਿਸ, ਤਾਨੇ ਮਿਹਣੇ, ਗਾਲੀ ਗਲੋਚ, ਡਾਂਗ ਸੋਟਾ ਤੇ ਗੋਲੀ ਤੱਕ ਅੱਜ ਚੱਲੀ ਆ ਪੰਜਾਬ 'ਚ। ਸਿਰਫ ਨਾਮਜ਼ਦਗੀ ਦੀ ਪ੍ਰਕਿਰਿਆ ਤੱਕ ਹੈ ਜੇ। ਅਸਲੀ ਕਲੇਸ਼ ਸਵੇਰ ਤੋਂ ਸ਼ੁਰੂ ਹੋਣਾ ਜਦੋਂ ਸੱਤਾ ਨੇ ਆਪਣਾ ਰੰਗ ਦਿਖਾਉਣਾ ਕਿ ਆਹ ਸਾਡਾ ਨਹੀਂ ਹੈ, ਇਹਨਾਂ ਦੇ ਕਾਗਜ਼ ਰੱਦ ਕਰੋ।
ਜੀ,
ਜਿਹੜੇ ਵੀ ਨਾਮਜ਼ਦਗੀਆਂ ਭਰਨ ਵਾਲੇ ਜਾਂਦੇ ਨੇ ਨਾ, ਬੜਾ ਲੰਬਾ ਚੌੜਾ ਫਾਰਮ ਹੈ। ਉਸ ਫਾਰਮ 'ਚ ਪੁੱਛਿਆ ਜਾਂਦਾ ਤੁਹਾਡੇ ਕੋਲ ਕਿੰਨੇ ਹੈਲੀਕਾਪਟਰ ਨੇ, ਕਿੰਨੀਆਂ ਕਿਸ਼ਤੀਆਂ ਨੇ, ਕਿੰਨੇ ਸਮੁੰਦਰੀ ਜਹਾਜ਼ ਨੇ। ਇਹ ਫਾਰਮ 'ਚ ਭਰਨਾ ਪੈਂਦਾ ਸਰਪੰਚ ਪੰਚ ਨੂੰ।
ਸਰ, ਸਮੁੰਦਰੀ ਜਹਾਜ਼ ਕਿੰਨੇ ਨੇ ਪੰਜਾਬ 'ਚ ਸਰਪੰਚ ਬਣਨ ਵਾਲੇ ਨੂੰ?
ਹਾਂਜੀ ਹਾਂਜੀ ਹਾਂਜੀ, ਮੈਂ ਦੱਸਦਾ ਨਾ ਉਹਦਾ ਕਾਰਨ ਕੀ ਹੈ।
ਹਾਂ।
ਫਿਰ ਉਹ 'ਚ ਇਹ ਪੁੱਛਿਆ ਜਾਂਦਾ ਕਿੰਨੀਆਂ ਸੋਨੇ ਦੀਆਂ ਇੱਟਾਂ, ਕਿੰਨੀਆਂ ਚਾਂਦੀ ਦੀਆਂ ਇੱਟਾਂ, ਕਿੰਨਾ ਗਹਿਣਾ ਟਕਾ, ਕਿੰਨੀ ਜਾਇਦਾਦ, ਇਦਾਂ ਦੇ ਬੜੇ ਬੇਤੁਕੇ। ਅਸਲ 'ਚ ਕੀ ਆ, ਮਤਲਬ ਕਿ ਦੇਸ਼ ਪੱਧਰ ਤੇ ਇੱਕੋ ਫਾਰਮ ਬਣਿਆ ਹੋਣਾ, ਹੁਣ ਤੁਸੀਂ ਕੇਰਲਾ ਵਾਲਿਆਂ ਨੂੰ, ਬੰਗਾਲ ਵਾਲਿਆਂ ਨੂੰ ਤਾਂ ਪੁੱਛੋ ਕਿ ਹਾਂ ਭਾਈ ਤੇਰੇ ਕੋਲ ਕਿਸ਼ਤੀਆਂ ਕਿੰਨੀਆਂ, ਚੱਲ ਸਮਝ ਆਉਂਦਾ ਅਗਲੀਆਂ ਮੱਛੀਆਂ ਮੁੱਛੀਆਂ ਫੰਡ ਜਾਣੇ।
ਹੂੰ ਜੀ।
ਸਾਡੇ ਨਾਲ ਤਾਂ ਟਰੈਲੀ ਪੁੱਛੋ ਜੇ ਪੁੱਛਣੀ ਆ, ਟਰੈਕਟਰ ਪੁੱਛੋ ਕਿੰਨਾ। ਮੈਨੂੰ ਲੱਗਦਾ ਉਹ ਫਾਰਮ ਉੱਥੇ ਬਣ ਗਿਆ ਹੁਣ, ਉਹ ਤੋਂ ਬਾਅਦ ਅਨੁਵਾਦ ਕਰਕੇ ਇੱਥੇ ਲਿਆਂਦਾ, ਉਹੀ ਚੱਲੀ ਜਾਂਦਾ।
ਹੂੰ
ਸੋ ਉਹਨੂੰ ਦਰੁਸਤ ਕਰਨ ਦੀ ਕੋਸ਼ਿਸ਼ ਨਹੀਂ। ਸੋ ਆਹ ਸਾਰੀ ਪ੍ਰਕਿਰਿਆ ਜਿਹੜੀ ਫਾਰਮ ਭਰਨ ਦੀ ਹੁੰਦੀ ਹੈ, ਮਤਲਬ ਹਰ ਕੋਰਟ ਕਚਹਿਰੀ, ਡੀਸੀ ਦਫ਼ਤਰ ਪੱਕੇ ਹੀ ਬੰਦੇ ਬੈਠੇ ਹੁੰਦੇ, ਸਭ ਨੂੰ ਪਤਾ ਹੁੰਦਾ ਕਿ ਬਾਈ ਫਲਾਣਾ ਬੰਦਾ ਮਾਹਰ ਆ, ਉਹਦੇ ਕੋਲੋਂ ਭਰਾ ਲਓ।
ਜੀ, ਹਾਂ।
ਜਿਨ੍ਹਾਂ ਦੇ ਕਾਗਜ਼ ਸਵੇਰ ਨੂੰ ਪ੍ਰਵਾਨ ਹੋਣੇ ਆ ਉਹਨਾਂ ਨੇ ਵੀ ਉਸੇ ਬੰਦੇ ਤੋਂ ਭਰਵਾਏ ਨੇ, ਜਿਨ੍ਹਾਂ ਦੇ ਰੱਦ ਹੋਣੇ ਆ ਉਹਨਾਂ ਨੇ ਵੀ ਉਸੇ ਬੰਦੇ ਤੋਂ ਭਰਵਾਏ ਨੇ। ਫਿਰ ਉਹਨਾਂ ਦੇ ਰੱਦ ਕਿਉਂ ਹੁੰਦੇ ਨੇ?
ਹੂੰ ਹੂੰ
ਫਰਕ ਇਹ ਹੈ ਕਿ ਉਹਨਾਂ ਕੋਲ ਆਮ ਆਦਮੀ ਪਾਰਟੀ ਦੀ ਮੋਹਰ ਨਹੀਂ ਹੈ।
ਹੂੰ
ਜਿਵੇਂ ਪਹਿਲਿਆਂ ਕੋਲ ਕਾਂਗਰਸੀਆਂ ਦੇ ਸਮੇਂ ਕਾਂਗਰਸੀਆਂ ਦੀ ਨਹੀਂ ਹੁੰਦੀ ਸੀ, ਜਿਵੇਂ ਅਕਾਲੀਆਂ ਵਾਲਿਆਂ ਕੋਲ ਅਕਾਲੀਆਂ ਦੀ ਨਹੀਂ ਹੁੰਦੀ ਸੀ ਅਕਾਲੀਆਂ ਦੇ ਦੌਰ 'ਚ। ਇਸ ਲਈ ਜਿਨ੍ਹਾਂ ਕੋਲ ਉਹਨਾਂ ਦੀ ਮੋਹਰ ਨਹੀਂ ਉਹਨਾਂ ਦੇ ਰੱਦ ਹੋ ਜਾਂਦੇ ਨੇ। ਕਾਂਗਰਸੀਆਂ ਦੇ ਟਾਈਮ ਕਾਂਗਰਸੀਆਂ ਛੱਡ ਕੇ ਬਾਕੀਆਂ ਦੇ ਰੱਦ ਕਰਾਉਣ ਦੀ ਕਵਾਇਦ ਹੋਈ ਹੈ, ਅਕਾਲੀਆਂ ਟਾਈਮ 'ਚ ਉਹਨਾਂ ਦੇ ਹੁੰਦਿਆਂ ਬਾਕੀਆਂ ਦੀ ਰੱਦ।
ਜੀ,
ਉਸੇ ਤਰ੍ਹਾਂ ਆਪ ਨੇ ਸਵੇਰ ਨੂੰ ਰੰਗ ਦਿਖਾਉਣਾ। ਜਦੋਂ ਨਾਮਜ਼ਦਗੀਆਂ ਰੱਦ ਹੋਣ ਵਾਲੀ ਪ੍ਰਕਿਰਿਆ ਆਉਣੀ ਆ ਨਾ, ਕਾਗਜ਼ ਰੱਦ ਹੋਣ ਵਾਲੀ, ਉਹ ਤੋਂ ਬਾਅਦ ਕਲੇਸ਼ ਵਧਣਾ।
ਹਾਂਜੀ। ਹੂੰ
ਪਰ ਅੱਜ ਉਹਦਾ ਟ੍ਰੇਲਰ ਪੰਜਾਬ 'ਚ ਦੇਖਣ ਨੂੰ ਮਿਲਿਆ। ਮਾਹੌਲ ਸੁਖਾਵਾਂ ਨਹੀਂ ਸੀ, ਮਤਲਬ 3 ਵਜੇ ਖਤਮ ਹੋ ਗਿਆ ਸੀ ਕੰਮ, ਪਰ 7-8 ਵਜੇ ਤੱਕ ਹਲਾ ਲੁਲਾ ਹੁੰਦੀ ਰਹੀ ਤੇ ਉਹ ਜਾ ਕੇ ਪਿੰਡਾਂ 'ਚ ਗਲਾਸੀ ਵਾਲੀਆਂ ਮਹਿਫਲੀਆਂ ਤੋਂ ਬਾਅਦ ਇਸ ਸਮੇਂ ਵੀ ਕਈਆਂ ਦੇ ਘਰਾਂ ਦੇ ਉੱਤੇ ਲੱਤਾਂ ਮਾਰ ਰਹੇ ਹੋਣੇ ਦਰਵਾਜ਼ਿਆਂ ਤੇ, ਹੈਂ, ਕਈ ਲਲਕਾਰੇ ਮਾਰ ਰਹੇ ਹੋਣੇ, ਕਈ ਕਹਿ ਰਹੇ ਹੋਣੇ ਸਵੇਰੇ ਨਜਿੱਠਾਂਗੇ, ਕਈ ਨਾਲੀਆਂ ਨਾਲੀਆਂ 'ਚ ਗਿਰ ਗਏ ਹੋਣੇ, ਕਈਆਂ ਨੂੰ ਰੇਹੜੀਆਂ ਤੇ ਛੱਡ ਕੇ ਆਉਣਾ ਪੈਣਾ।
ਹੂੰ ਹੂੰ
15 ਤਰੀਕ ਤੱਕ ਇਹੀ ਕੰਮ ਚੱਲਣਾ। ਬਹੁਤ ਤਣਾਅ 'ਚ ਹੈ ਪੰਜਾਬ, ਬਹੁਤ ਫਿਕਰ 'ਚ ਹੈ।
ਹੂੰ
ਇਹ ਪੰਚਾਇਤੀ ਚੋਣਾਂ ਪਤਾ ਨਹੀਂ ਕਿੰਨਿਆਂ ਦੇ ਘਰੇ ਢੋਲ ਵਜਾਉਣਗੀਆਂ, ਪਰ ਉਹਨਾਂ ਨੂੰ ਕਿੰਨਿਆਂ ਦੇ ਘਰਾਂ ਸੱਥਰ ਨਾ ਭਿੱਜਣ, ਇਹ ਫਿਕਰ ਵੱਧ ਹੈ।
ਹੂੰ। ਸੋ ਕਹਿ ਲਓ ਵੀ ਨੋਮੀਨੇਸ਼ਨਾਂ ਮੁੱਕ ਗਈਆਂ, ਖਿਲਾਰਾ ਨਹੀਂ ਮੁੱਕਿਆ ਜੀ।
ਖਿਲਾਰਾ ਨਹੀਂ, ਖਿਲਾਰਾ ਸ਼ੁਰੂ ਹੋਇਆ ਜਨਾਬ।
ਹਾਂ, ਸ਼ੁਰੂ ਹੋਇਆ। ਅੱਛਾ ਦੀਪਕ ਜੀ, ਪਰਾਲੀ ਸਾੜਨ ਵਾਲਾ ਜਿਹੜਾ ਮੁੱਦਾ, ਇਹ ਵੀ ਹੁਣ ਪਿਛਲੇ ਸਾਲਾਂ ਦੇ ਵਿੱਚ ਕਾਫੀ ਹਾਈਲਾਈਟ ਹੋਇਆ ਕਿ ਪਰਾਲੀ ਦਾ ਧੂੰਆਂ, ਉਹਦੇ ਕਰਕੇ ਜਿਹੜਾ ਪੋਲਿਊਸ਼ਨ ਹੁੰਦਾ, ਫਿਰ ਸਾਹ ਦੀ ਤਕਲੀਫ ਖਾਸ ਤੌਰ 'ਤੇ ਜਿਨ੍ਹਾਂ ਲੋਕਾਂ ਨੂੰ ਆ, ਉਹਨਾਂ ਨੂੰ ਕਾਫੀ ਜ਼ਿਆਦਾ ਸਮੱਸਿਆਵਾਂ ਆਉਂਦੀਆਂ ਨੇ। ਇਹਦੇ ਵਿੱਚ ਪਰਾਲੀ ਸਾੜਨ ਵਾਲੇ ਕਿਸਾਨਾਂ ਦਾ ਆਪਣਾ ਵਿਊ ਪੁਆਇੰਟ ਹੈ। ਇਹ ਵਿਵਾਦ ਪਿਛਲੇ ਕਈ ਸਾਲਾਂ ਤੋਂ ਚੱਲਦਾ ਆ ਰਿਹਾ। ਹੁਣ ਇਹਦੇ ਵਿੱਚ ਕੀ ਸਰਕਾਰ ਨੇ ਅਜਿਹੀ ਕੋਈ ਪਾਲਿਸੀ ਲਿਆਂਦੀ ਹੈ ਜੀ ਵੀ ਜਿਹੜਾ ਕੋਈ ਪਰਾਲੀ ਸਾੜੇਗਾ ਉਹਦੇ ਰੈਕੋਰਡ ਦੇ ਉੱਪਰ ਇਹ ਚੀਜ਼ ਦਰਜ ਕਰ ਦਿੱਤੀ ਜਾਣੀ ਹੈ ਵੀ ਜੇ ਜ਼ਮੀਨ ਦੇ ਖਿਲਾਫ ਜਾਂ ਜ਼ਮੀਨ ਗਿਰਵੀ ਰੱਖ ਕੇ ਲੋਨ ਲੈਣਾ, ਨਾ ਲੋਨ ਮਿਲੂ, ਤੇ ਜੇ ਜ਼ਮੀਨ ਕਿਸੇ ਨੇ ਵੇਚਣੀ ਹੋਈ ਤਾਂ ਜ਼ਮੀਨ ਵਿਕਣ ਦੇ ਵਿੱਚ ਵੀ ਅੜਚਣ ਪੈਦਾ ਹੋ ਸਕਦੀ ਹੈ ਪਰਾਲੀ ਸਾੜਨ ਕਰਕੇ?
ਅਸਲ ਦੇ ਵਿੱਚ ਤਾਂ ਇਹ ਨਿਯਮ ਤਾਂ ਪਹਿਲਾਂ ਤੋਂ ਕਾਫੀ ਸਖਤ ਨੇ, ਪਰ ਸਰਕਾਰਾਂ ਕਦੇ ਹਿੰਮਤ ਨਹੀਂ ਦਿਖਾ ਪਾਉਂਦੀਆਂ।
ਜੀ। ਹਾਂ।
ਕਿਸਾਨ ਜਥੇਬੰਦੀਆਂ ਦਾ ਰੋਸਾ ਤੇ ਕਿਸਾਨੀ ਮਸਲਾ, ਕਿਉਂਕਿ ਜੇਕਰ ਤਾਂ ਤੁਸੀਂ ਉਹਨਾਂ ਨੂੰ ਪੂਰਾ ਉਹਨਾਂ ਦੀ ਮਿਹਨਤ ਦਾ ਮੁੱਲ ਦਿੱਤਾ ਹੋਵੇ, ਪੂਰੀ MSP ਦੀ ਫਸਲ ਦਿੱਤੀ ਹੋਵੇ, ਤੁਸੀਂ ਡੀਜ਼ਲ ਉਹਨਾਂ ਨੂੰ ਸਹੀ ਭਾਅ ਤੇ ਦਿੱਤਾ ਹੋਵੇ, ਬੀਜ ਦਵਾਈਆਂ ਅਸਲੀ ਦਿੱਤੀਆਂ ਹੋਣ, ਹੈਨਾ, ਤੇ ਤੁਸੀਂ ਪਰਾਲੀ ਸੰਭਾਲਣ ਲਈ ਉਹਨਾਂ ਨੂੰ ਅਦਾਇਗੀ ਕੀਤੀ ਹੋਵੇ, ਉਹਦੇ ਬਾਵਜੂਦ ਜੇ ਅੱਗ ਲਾਵੇ ਤਾਂ ਤੁਸੀਂ ਰੋਹਬ ਨਾਲ ਕਹਿ ਸਕਦੇ ਹੋ, ਤਾਂ ਤੁਸੀਂ ਐਕਸ਼ਨ ਮੋਡ 'ਚ ਆ ਸਕਦੇ ਹੋ।
ਹੂੰ ਹੂੰ
ਪਰ ਤੁਸੀਂ ਤਾਂ ਉਹਨਾਂ ਦੀ ਸਾਰ ਨਹੀਂ ਲੈਣੀ, ਤੁਸੀਂ ਤਾਂ ਹਾਲ ਨਹੀਂ ਪੁੱਛਣਾ, ਉਹਨਾਂ ਦਾ ਮੁੱਲ ਪੂਰਾ ਤਾਰਨਾ ਨਹੀਂ, ਤੇ ਤੁਸੀਂ ਕਹੋ ਕਿ ਪਰਾਲੀ ਸਾੜੋ ਨਾ ਜੀ, ਅਗਲੇ ਕਹਿੰਦੇ ਵੀ ਸਾਡਾ ਨਹੀਂ ਸਰਦਾ, ਅਸੀਂ ਤਾਂ ਫੂਕਾਂਗੇ।
ਜੀ,
ਜਿਹੜੇ ਸਮਰੱਥ ਨੇ ਉਹ ਵੀ ਆੜ 'ਚ ਫੂਕਦੇ ਨੇ, ਜਾਂ ਜਿਨ੍ਹਾਂ ਦੀ ਪਹੁੰਚ ਹੈ ਸਰਕਾਰੀ ਦੁਆਰੇ ਉਹ ਵੀ ਫੂਕਦੇ ਨੇ, ਹੈਨਾ, ਜਿਨ੍ਹਾਂ ਨੂੰ ਨਹੀਂ ਫੂਕਣੀ ਚਾਹੀਦੀ ਉਹ ਵੀ ਫੂਕਦੇ ਨੇ, ਕਈ ਜਥੇਬੰਦੀਆਂ ਦੀ ਸ਼ਹਿ ਤੇ ਫੂਕਦੇ ਨੇ।
ਹੂੰ
ਇਹ ਨਹੀਂ ਸੋਚਦੇ ਕਿ ਭਰਾਵਾ ਇਹ ਜਿੱਦ ਸਭ ਤੋਂ ਪਹਿਲਾਂ ਆਪਣੇ ਪਿੰਡ, ਆਪਣੇ ਘਰਾਂ ਤੱਕ ਹੀ ਅਸਰ ਕਰਨੀ ਆ, ਦਿੱਲੀ ਤੱਕ ਤਾਂ ਜਾਂਦਾ ਹੀ ਨਹੀਂ।
ਜੀ।
ਦਿੱਲੀ ਵਾਲੇ ਤਾਂ ਡਰਾਮਾ ਕਰਦੇ ਹਰ ਵਾਰ, ਦਿੱਲੀ ਦਾ ਤਾਂ ਆਪਣਾ ਹੀ ਗੰਦ ਬਹੁਤ ਆ ਉਹਨਾਂ ਲਈ, ਤਾਂ ਸਾਡੇ ਵਾਲੇ ਧੂਏ ਨੂੰ ਤਾਂ ਬਦਨਾਮ ਕਰਦੇ ਆ ਉਹ।
ਹੂੰ ਹੂੰ
ਹਾਂ, ਪਰ ਮਾਨਯੋਗ ਸੁਪਰੀਮ ਕੋਰਟ ਨੇ ਸਖਤ ਹੁਕਮ ਦਿੱਤਾ ਕਿ ਪਰਾਲੀ ਸਾੜਨ ਵਾਲੇ ਕਿਸਾਨਾਂ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ, ਇਹਦਾ ਸਾਨੂੰ ਜਵਾਬ ਦਿਓ।
ਹੂੰ
ਹੈ ਸਿਆਸੀ ਧਿਰਾਂ ਦੀ ਕਿਹੜੀ ਮਜਬੂਰੀ ਹੁੰਦੀ ਹੈ ਕਿ ਉਹ ਕਾਰਵਾਈ ਨਹੀਂ ਕਰਦੇ?
ਜੀ।
ਪਰ ਕਹਿੰਦੇ ਜੀ ਪੰਜਾਬ ਸਰਕਾਰ ਨੇ ਹੁਕਮ ਜਾਰੀ ਕਰਤੇ ਕਿ ਜਿਹੜੇ ਵੀ ਕਿਸਾਨ ਪਰਾਲੀ ਸਾੜਦਾ ਫੜਿਆ ਗਿਆ ਉਹਦੇ ਖਿਲਾਫ FIR ਹੋਊਗੀ, ਔਰ FIR ਹੋਣ ਤੋਂ ਬਾਅਦ ਉਹਦੀ red entry ਪੈ ਜਾਊਗੀ। red entry ਤੋਂ ਬਾਅਦ ਨਾ ਉਹਨੂੰ ਲੋਨ ਮਿਲਣਾ, ਨਾ ਉਹਨੂੰ ਮਤਲਬ ਕਿ ਜਿਹੜਾ ਉਹਦੇ ਪਰ ਜ਼ਮੀਨ ਦੇ ਉੱਤੇ ਵਾਧੂ ਪੈਸੇ ਤੁਸੀਂ ਲੈ ਸਕਦੇ ਹੋ, ਹਨਾ, ਉਹ ਲਿਮਟ ਬਣਨੀ ਹੈ ਨਾ ਤੁਸੀਂ ਕਹਿੰਦੇ ਜ਼ਮੀਨ ਕੱਲ੍ਹ ਨੂੰ ਵੇਚਣੀ ਹੋਵੇ ਤੁਹਾਡੀ ਉਹ ਹੋਣੀ।
ਹੂੰ
ਸੋ ਇਹ ਕੁਛ ਨਹੀਂ ਹੋਣਾ ਜੇਕਰ ਤੁਸੀਂ ਪਰਾਲੀ ਫੂਕੀ।
ਹੂੰ
ਤਾਂ ਲੱਗਦਾ ਵੀ ਸਰਕਾਰ ਤਾਂ ਬਹੁਤ ਸਖਤ ਹੋ ਗਈ, ਪਰ ਇਹ ਸਖਤੀ ਦਾ ਮੈਂ ਤੁਹਾਨੂੰ ਇੱਕ ਪੱਖ ਦਿਖਾ ਦਿੰਦਾ ਜਨਾਬ।
ਹੂੰ ਹੂੰ
ਪਿਛਲੇ ਸਾਲ 2023 ਦੇ ਵਿੱਚ 36,623 ਪਰਾਲੀ ਸਾੜਨ ਦੇ ਮਾਮਲੇ ਆਏ,
ਅੱਛਾ ਜੀ।
ਤੇ red entry ਕਿੰਨਿਆਂ ਤੇ ਪਈ? 36,623 ਦੇ ਵਿੱਚੋਂ 340 ਤੇ।
ਹੂੰ
ਜਨਾਬ ਸਰਕਾਰ ਨੂੰ ਸੁਪਰੀਮ ਕੋਰਟ ਦੇ ਹੁਕਮਾਂ ਨਾਲੋਂ ਵੀ ਵੱਧ ਨਾ ਆਪਣੀਆਂ ਵੋਟਾਂ ਦਾ ਫਿਕਰ ਹੈ।
ਹੂੰ
ਕੋਈ ਨਹੀਂ ਚਾਹੁੰਦਾ। ਹੁਣ ਤਾਂ ਪੰਚਾਇਤੀ ਚੋਣਾਂ ਨੇ ਸਿਰ ਤੇ, ਉਹ ਤੋਂ ਬਾਅਦ ਜਿਮਨੀ ਚੋਣਾਂ ਨੇ, ਨਗਰ ਨਿਗਮ ਨਗਰ ਕੌਂਸਲ ਚੋਣਾਂ ਨੇ।
ਜੀ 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 ਬਿਲਕੁਲ। ਹੂੰ
ਕਿਹੜੀ ਸਰਕਾਰ? ਇਹ ਤਾਂ ਥਾਣੇਦਾਰ ਨੂੰ ਕਹਿਣਗੇ ਕਿ ਬਾਈ ਕਾਲੀਆਂ ਐਨਕਾਂ ਲਾ ਕੇ ਲੰਘੀਂ, ਦੇਖਿਓ ਨਾ ਉਧਰ ਨੂੰ।
ਹੂੰ ਹੂੰ
ਸੋ ਇਸ ਲਈ ਨਾ ਸਰਕਾਰਾਂ ਇਹ ਦਮ ਦਿਖਾ ਸਕਦੀਆਂ। ਹਾਂ, ਸਰਕਾਰਾਂ ਕਿਸਾਨਾਂ ਦੇ ਮਸਲੇ ਹੱਲ ਕਰਨ, ਫਿਰ ਉਹਨਾਂ ਨੂੰ ਕਹਿਣ ਜੋਗੀਆਂ ਹੋ ਸਕਦੀਆਂ ਕਿ ਤੁਸੀਂ ਪਰਾਲੀ ਕਿਉਂ ਫੂਕਦੇ ਹੋ।
ਜੀ
ਪਰ ਕਈ ਵਾਰ ਜਿਹੜੇ ਅਪਰੋਚ ਪਹੁੰਚ ਵਾਲੇ ਤਾਕਤ ਹੁੰਦਿਆਂ, ਸਮਰੱਥ ਹੁੰਦਿਆਂ ਵੀ ਇਹ ਕਾਰਵਾਈ ਕਰਦੇ ਨੇ, ਉਹਨਾਂ ਲਈ ਵੀ ਗਲਤ, ਉਹਨਾਂ ਨੂੰ ਵੀ ਸੋਚਣ ਦੀ ਲੋੜ ਹੈ।
ਜੀ। ਦੀਪਕ ਜੀ, ਚਾਈਨਾ ਵਿੱਚ ਬਣੀਆਂ ਇਲੈਕਟ੍ਰਿਕ ਗੱਡੀਆਂ ਕਾਫੀ ਚਰਚਾ ਦੇ ਵਿੱਚ ਨੇ। ਇੱਕ ਪੱਖ ਤਾਂ ਇਹ ਆ ਕਿ ਉਹਨਾਂ ਨੇ ਬੜੀਆਂ ਵਧੀਆ ਗੱਡੀਆਂ ਬੜੇ ਸਸਤੇ ਭਾਅ ਦੀਆਂ ਬਣਾਤੀਆਂ ਨੇ। ਅਮਰੀਕਾ ਵਾਲਿਆਂ ਨੇ ਆਲਰੇਡੀ ਉੱਤੇ 100% ਤੋਂ ਵੀ ਵੱਧ ਦਾ ਇੱਕ ਵਾਧੂ ਟੈਕਸ ਲਗਾ ਦਿੱਤਾ। ਕੈਨੇਡਾ ਨੇ ਵੀ ਅਜਿਹਾ ਕੰਮ ਕਰ ਦਿੱਤਾ ਹੋਇਆ ਤੇ ਯੂਰੋਪੀਅਨ ਯੂਨੀਅਨ ਦੇ ਵਿੱਚ ਵੀ 10 ਮੁਲਕਾਂ ਨੇ ਅੱਜ ਚਾਈਨੀਜ਼ ਗੱਡੀਆਂ ਤੇ 36% ਦਾ ਵਾਧੂ ਟੈਕਸ ਲਗਾਉਣ ਵਾਲਾ ਮਤਾ ਪਾਸ ਕਰ ਦਿੱਤਾ। ਯੂਰੋਪੀਅਨ ਯੂਨੀਅਨ ਵੀ ਇਸ ਚੀਜ਼ ਨੂੰ ਲੈ ਕੇ ਦੁਫਾੜ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਜਰਮਨੀ ਵਰਗੇ ਮੁਲਕ ਕਹਿੰਦੇ ਨੇ ਕਿ ਚਾਈਨੀਜ਼ ਗੱਡੀਆਂ ਤੇ ਟੈਕਸ ਆਪਾਂ ਲਾਉਣਾ ਕੋਈ ਨਹੀਂ। ਪਰ ਜਿੱਥੇ ਇੱਕ ਤੇ ਗੱਲ ਹੈਗੀ ਹੈ ਚਾਈਨੀਜ਼ ਗੱਡੀਆਂ ਸਸਤੇ ਭਾਅ ਦੀਆਂ, ਉਹਨੇ ਡੋਮੈਸਟਿਕ ਇੰਡਸਟਰੀ, ਹੁਣ ਜੇ ਅਮਰੀਕਾ ਦੇ ਵਿੱਚ, US ਦੇ ਵਿੱਚ ਜਿਹੜੀਆਂ ਇਲੈਕਟ੍ਰਿਕ ਗੱਡੀਆਂ ਬਣਦੀਆਂ ਨੇ ਵੀ ਉਹ ਪ੍ਰਭਾਵਿਤ ਹੋਏਗੀ, ਉਹਦੇ ਕਰਕੇ ਨੌਕਰੀਆਂ ਪ੍ਰਭਾਵਿਤ ਹੋਣਗੀਆਂ। ਇੱਕ ਪਹਿਲੂ ਤੇ ਉਹ ਹੈ। ਦੂਜਾ ਪਹਿਲੂ ਹੈ ਕਿ ਜਿਹੜੀ ਚਾਈਨੀਜ਼ ਟੈਕਨੋਲੋਜੀ ਤੇ ਚਾਈਨੀਜ਼ ਗੱਡੀਆਂ ਉਹ ਜਾਸੂਸੀ ਦਾ ਵੀ ਕੰਮ ਕਰ ਸਕਦੀਆਂ ਨੇ। ਬੀਤੇ ਦਿਨੀ ਜੋ ਬਾਈਡਨ ਨੇ ਵੀ ਇਸ ਗੱਲ ਦਾ ਹਵਾਲਾ ਦਿੱਤਾ ਸੀ। ਹੁਣ ਇਹਦੇ ਬਾਰੇ ਹੋਰ ਆਲਮੀ ਪੱਧਰ ਤੇ ਕੀ ਚਰਚਾ ਛਿੜੀ ਹੋਈ ਹੈ ਜੀ?
ਵਿਜੇ ਜੀ, ਜਦੋਂ ਅਸੀਂ ਮਤਲਬ ਕਿ ਆਪਣੀ ਉਮਰ ਦੇ ਵਿੱਚ, ਜਵਾਨੀ ਵਾਲੀ ਉਮਰ 'ਚ ਆ ਰਹੇ ਸੀਗੇ, ਉਸ ਸਮੇਂ ਚੀਨੀ ਚੀਜ਼ਾਂ ਦੀ ਆਮਦ ਲਗਭਗ ਸ਼ੁਰੂ ਹੋਈ ਸੀ, ਹੈਨਾ।
ਹੂੰ
ਉਸ ਦੌਰ 'ਚ ਆਉਂਦਾ ਸੀ ਕਿ ਖਿਡੌਣੇ ਆ ਗਏ ਜੀ, ਪਟਾਕੇ ਆ ਗਏ ਜੀ, ਲੜੀਆਂ ਆ ਗਈਆਂ ਜੀ, ਹੈਨਾ, ਅਜਿਹੀਆਂ ਚੀਜ਼ਾਂ ਆ ਰਹੀਆਂ ਸੀ। ਤੇ ਉਹਦੇ ਬਾਰੇ ਵੀ ਚਰਚਾ ਹੁੰਦੀ ਸੀ ਕਿ ਬਈ ਇਹਨਾਂ ਦੇ ਖਿਡੌਣਿਆਂ ਨੂੰ ਵਰਤੇ, ਉਹਨਾਂ 'ਚ ਮਸਾਲਾ ਇਹੋ ਜਿਹਾ ਲੱਗਿਆ ਹੁੰਦਾ, ਹੈਨਾ, ਇਹ 'ਚ ਇਹੋ ਜਿਹਾ ਕੈਮੀਕਲ ਹੁੰਦਾ, ਜਾਂ ਲੜੀਆਂ ਦੇ ਵਿੱਚ ਵੀ ਇਹੋ ਜਿਹਾ ਧਮਾਕਾ ਪਟਾਕਿਆਂ 'ਚ ਹੋਊਗਾ ਜਿਹੜਾ ਨੁਕਸਾਨ ਕਿ ਇਹ ਭਾਰਤ ਨੂੰ, ਮਤਲਬ ਇਹਦਾ ਮਤਲਬ ਉਸ ਸਮੇਂ ਵੀ ਇਹ ਚਰਚਾਵਾਂ ਸੀਗੀਆਂ।
ਹੂੰ
ਪਰ ਅੱਜ ਦੁਨੀਆ ਦੇ ਸਭ ਤੋਂ ਬੜੇ ਮੁਲਕ ਜੇ ਇਲੈਕਟ੍ਰੋਨਿਕ ਗੱਡੀਆਂ ਦੇ ਹਵਾਲੇ ਨਾਲ ਗੱਲ ਫਿਕਰ ਕਰ ਰਹੇ ਨੇ ਕਿ ਜਾਸੂਸੀ ਤਾਂ ਉਧਰ ਕੋਈ ਪਹਿਲੂ ਹੈਗਾ।
ਜੀ। ਹੂੰ
ਬ੍ਰਿਟੇਨ ਨੇ ਲਗਭਗ ਇਸ ਮਸਲਿਆਂ ਤੇ ਵੱਡੀਆਂ ਬੈਠਕਾਂ ਬੁਲਾ ਲਈਆਂ ਨੇ ਤੇ ਬ੍ਰਿਟੇਨ ਦੇ ਵਿੱਚ ਇਸ ਗੱਲ ਤੇ ਚਰਚਾ ਹੋ ਰਹੀ ਹੈ ਕਿ ਕੀ ਚੀਨ ਦੀਆਂ ਕਾਰਾਂ ਨੂੰ ਰੋਕ ਦਿੱਤਾ ਜਾਵੇ ਆਉਣ ਤੋਂ, ਕਿਉਂਕਿ ਜਾਸੂਸੀ ਵੀ ਕਰ ਸਕਦੀਆਂ ਨੇ। ਉਹਨਾਂ ਦਾ ਪੱਖ ਹੈ ਕਿ GPS ਤਾਂ ਬਹੁਤ ਪਿੱਛੇ ਰਹਿ ਗਈ ਹੁਣ ਇਹ ਪ੍ਰਕਿਰਿਆ।
ਜੀ ਜੀ।
ਕਹਿੰਦੇ ਜਿੱਦਣ ਦੀ AI ਆਈ ਹੈ ਔਰ ਹਾਈਬ੍ਰਿਡ ਗੱਡੀਆਂ ਨੇ, ਇਹ ਚੀਨ ਦੀਆਂ ਇਲੈਕਟ੍ਰੋਨਿਕ ਗੱਡੀਆਂ ਨੇ, ਰਿਮੋਟ ਨਾਲ ਕੰਟਰੋਲ ਹੁੰਦੀਆਂ ਨੇ। ਜਿਹੜੀ ਚੀਜ਼ AI ਨਾਲ ਜੁੜੀ ਹੈ ਔਰ ਇਲੈਕਟ੍ਰੋਨਿਕ ਤੌਰ ਤੇ ਔਰ ਰਿਮੋਟ ਨਾਲ ਕੰਟਰੋਲ ਹੁੰਦੀ ਹੈ, ਇਹਦਾ ਮਤਲਬ ਉਹਦੇ ਰਾਹੀਂ ਕਹਿੰਦੇ ਜਾਸੂਸੀ ਹੋ ਸਕਦੀ ਹੈ। ਬ੍ਰਿਟੇਨ ਦੇ IT ਮਾਹਿਰਾਂ ਦੀ ਔਰ ਜਿਹੜੇ ਇਹਨਾਂ ਦੇ ਸਾਈਬਰ ਕ੍ਰਾਈਮ ਵਾਲੇ ਨੇ, ਉਹਨਾਂ ਨੇ ਇਹ ਖਤਰਾ ਪ੍ਰਗਟਾਇਆ।
ਹੂੰ
ਔਰ ਜਿਹੜੇ ਅਮਰੀਕਾ ਦੀ ਤੁਸੀਂ ਗੱਲ ਕਰਦੇ ਹੋ, ਅਮਰੀਕਾ ਨੇ ਇਸ ਪਹਿਲੂ ਤੇ ਖਤਰਾ ਪ੍ਰਗਟਾਇਆ। ਅਮਰੀਕਾ ਕਹਿੰਦਾ ਜਦੋਂ ਆਪਣੇ ਮੁਲਕ ਦੇ ਹਿਸਾਬ ਨਾਲ ਗੱਡੀਆਂ ਮੰਗਾਉਣੀਆਂ ਨੇ ਚੀਨ ਤੋਂ, ਤਾਂ ਤੁਹਾਨੂੰ ਉੱਥੇ ਸੁਰੱਖਿਆ ਵਾਲੇ ਪਹਿਲੂ ਤੋਂ, ਸੜਕਾਂ ਵਾਲੇ ਪਹਿਲੂ ਤੋਂ, ਟ੍ਰੈਫਿਕ ਵਾਲੇ ਪਹਿਲੂ ਤੋਂ ਕਿੰਨੇ ਤਰ੍ਹਾਂ ਦਾ ਡਾਟਾ ਉਹਨਾਂ ਨਾਲ ਸ਼ੇਅਰ ਕਰਨਾ ਪੈਂਦਾ ਕਿ ਸਾਨੂੰ ਇਸ ਤਰ੍ਹਾਂ ਦੀਆਂ ਗੱਡੀਆਂ, ਕਹਿੰਦੇ ਉਹ ਡਾਟਾ ਸ਼ੇਅਰ ਆਪਣੇ ਆਪ ਤੁਸੀਂ ਕਿੰਨਾ ਕੁ ਤਾਂ ਪਹਿਲਾਂ ਜਾਣਕਾਰੀ ਆਪ ਹੀ ਦੇਤੀ, ਜਾਸੂਸੀ ਤਾਂ ਬਾਅਦ ਦੀ ਗੱਲ ਹੈ,
ਹੂੰ ਹੂੰ ਪਲੱਸ ਗੱਡੀਆਂ 'ਚ ਸਾਰੇ ਪਾਸੇ ਕੈਮਰੇ ਲੱਗੇ ਨੇ ਜੀ, ਉਹ ਸਾਰਾ ਕੈਪਚਰ ਕਰੀ ਜਾਂਦੀਆਂ ਨੇ ਡੇਟਾ ਨਾਲ ਦੀ ਨਾਲ। ਹੂੰ ਹੂੰ
ਸਾਰਾ ਕੁਝ, ਸਾਰਾ ਕੁਝ। ਸੋ ਇਹ ਇਸ ਲਈ ਉਹ ਕਹਿੰਦੇ ਕਿ ਇਹ ਜਾਸੂਸੀ ਦਾ ਕਾਰਨ ਹੋ ਸਕਦੀਆਂ ਨੇ। ਬ੍ਰਿਟੇਨ ਇਹਦੇ ਤੇ ਗੰਭੀਰ ਹੈ, ਅਮਰੀਕਾ ਇਹਦੇ ਤੇ ਗੰਭੀਰ ਹੋ ਗਿਆ, ਹੋਰ ਮੁਲਕਾਂ ਦੇ ਵਿੱਚ ਚਰਚਾ ਚੱਲੀ ਹੈ, ਇਸ ਪਹਿਲੂ ਤੋਂ ਸੋਚਣ ਦੀ ਲੋੜ ਹੈ।
ਹਾਂ, ਇਹਨਾਂ ਨੇ ਗੱਡੀਆਂ ਸਸਤੀਆਂ ਬੜੀਆਂ ਬਣਾਤੀਆਂ ਜੀ, ਸ਼ੁਰੂਆਤ ਭਾਵੇਂ ਬਾਅਦ 'ਚ ਕੀਤੀ, ਗੱਡੀਆਂ ਸਸਤੀਆਂ ਵੀ ਨੇ ਤੇ ਓਵਰਆਲ ਕੁਆਲਿਟੀ ਵਾਈਜ਼ ਵੀ ਵਧੀਆ ਗੱਡੀਆਂ ਨੇ। ਸੋ ਇੱਕ ਉਹਦੇ ਕਰਕੇ ਜੀ ਜੀ ਜੀ, ਨਹੀਂ ਤਾਂ ਦੇਖ
ਵਧੀਆ ਨੇ, ਮਤਲਬ ਅਟਰੈਕਟ ਕਰਦੀਆਂ ਨਾ ਤੁਹਾਨੂੰ, ਅਟਰੈਕਟ ਵੀ ਕਰਦੀਆਂ ਔਰ ਜੇਬ ਨੂੰ ਭਾਰੀ ਵੀ ਨਹੀਂ ਪੈਂਦੀਆਂ।
ਦੀਪਕ ਜੀ, ਇੱਕ ਸਮਾਂ ਸੀ ਜਿਵੇਂ ਤੁਸੀਂ ਗੱਲ ਕੀਤੀ ਨਾ, ਜਦੋਂ ਚਾਈਨਾ ਦਾ ਸਮਾਨ ਬਣਨਾ ਸ਼ੁਰੂ ਹੋਇਆ, ਉਦੋਂ ਕਿਹਾ ਜਾਂਦਾ ਸੀ, ਭਾਰਤ ਦੇ ਵਿੱਚ ਬੜੀ ਕਹਾਵਤ ਮਸ਼ਹੂਰ ਸੀ, ਮੇਰੇ ਖਿਆਲ ਕਿਸੇ ਫਿਲਮ 'ਚ ਵੀ ਖਬਰੇ ਡਾਇਲੌਗ ਸੀ ਇਹ, ਚਾਈਨਾ ਕਾ ਮਾਲ ਹੈ, ਚੱਲ ਗਿਆ ਤਾਂ ਚਾਂਦ ਤੱਕ, ਨਾ ਚਲਾ ਤਾਂ ਸ਼ਾਮ ਤੱਕ। ਤੇ ਪਰ ਚਾਈਨਾ ਨੇ ਕੁਆਲਿਟੀ ਇੰਨੀ ਇੰਨੀ ਇੰਪਰੂਵ ਕੀਤੀ, ਹੁਣ ਦੁਨੀਆ ਦੀ ਫੈਕਟਰੀ ਬਣ ਗਈ ਹੋਈ ਹੈ ਚਾਈਨਾ।
ਹਾਂ ਬਿਲਕੁਲ ਬਿਲਕੁਲ, ਇਹ ਬਹੁਤ ਮਸ਼ਹੂਰ
ਤੇ ਕੋਵਿਡ ਵੇਲੇ ਜਿਹੜੀ ਉਹ ਗੱਲ ਸਾਹਮਣੇ ਆਈ ਸੀ ਨਾ ਕਿ ਚਾਈਨਾ ਦੇ ਉੱਪਰ ਜਿਹੜੀ ਨਿਰਭਰਤਾ ਸੀ, ਉਧਰੋਂ ਆਉਂਦਾ ਸਮਾਨ ਜਦੋਂ ਰੁਕ ਗਿਆ, ਉਹਨੇ ਦੁਨੀਆ ਭਰ ਦੇ ਅਰਥਚਾਰੇ ਦੇ ਵਿੱਚ ਇਸ ਤਰ੍ਹਾਂ ਦਾ ਤਰਥੱਲੀ ਮਚਾਈ। ਕੋਵਿਡ ਤੋਂ ਬਾਅਦ ਚਾਈਨਾ ਨੇ ਆਪਣੀਆਂ ਫੈਕਟਰੀਆਂ ਦੇ ਵਿੱਚ ਜਿਹੜੇ ਲੋਕਡਾਊਨ ਲਾਏ, ਹੁਣ ਕਈਆਂ ਵੱਲੋਂ ਇਹ ਕਿਹਾ ਜਾਂਦਾ ਵੀ ਉਹ ਜਾਣਬੁੱਝ ਕੇ ਲੋਕਡਾਊਨ ਇਸ ਕਰਕੇ ਲਗਾਏ ਸੀ ਵੀ ਉਹ ਮਾਲ ਜਾਣਾ ਸੀ ਪੱਛਮੀ ਮੁਲਕਾਂ ਨੂੰ, ਤੇ ਪੱਛਮੀ ਮੁਲਕਾਂ ਨੂੰ ਮਾਲ ਦੀ ਜਦੋਂ ਸਮਾਨ ਜਾਣਾ ਰੁਕ, ਤਾਂ ਉੱਥੇ ਫਿਰ ਮਹਿੰਗਾਈ ਵਧੂਗੀ, ਤਾਂ ਹਾਹਾਕਾਰ ਮਚੂਗੀ।
ਹਾਂ,
ਤੇ ਪੱਛਮੀ ਮੁਲਕਾਂ ਨੂੰ ਸੇਕ ਪਹੁੰਚਾਉਣ ਦੇ ਵਾਸਤੇ ਤੇ ਚਾਈਨਾ ਦੀ ਅਹਿਮੀਅਤ ਦਾ ਇੱਕ ਕਹਿ ਲਓ ਉਹਦਾ ਅਹਿਸਾਸ ਦਿਵਾਉਣ ਲਈ, ਹਾਂ ਅਹਿਸਾਸ ਦਿਵਾਉਣ ਲਈ ਕਹਿੰਦੇ ਉਹਨਾਂ ਨੇ ਕੁਝ ਲੋਕਡਾਊਨ ਜਾਣਬੁੱਝ ਕੇ ਆਪਣੇ ਕਾਰਖਾਨਿਆਂ ਦੇ ਵਿੱਚ ਐਕਸਟੈਂਡ ਕਰਤੇ ਸੀ।
ਦਿਖਾਉਣ ਵਾਸਤੇ, ਪ੍ਰਗਟਾਵਾ ਕਰਨ ਵਾਸਤੇ।
ਸੋ ਇਹ ਸਾਰੇ ਪਹਿਲੂ ਨੇ ਜਿਹੜੇ ਆਲਮੀ ਪੱਧਰ ਤੇ ਛਾਏ ਹੋਏ ਨੇ ਜੀ।
ਬਿਲਕੁਲ ਬਿਲਕੁਲ।